ਰਵਨੀਤ ਸਿੰਘ ਬਿੱਟੂ ਨੇ ਜਦ ਤੋਂ ਕਾਂਗਰਸ ਛੱਡ ਕੇ ਬੀਜੇਪੀ ਦਾ ਪੱਲਾ ਫੜਿਆ, ਉਸ ਵੇਲੇ ਤੋਂ ਬਾਅਦ ਹੀ ਪਲਟੀਆਂ ਮਾਰਦੇ ਨਜ਼ਰ ਆ ਰਹੇ ਨੇ। ਕਦੀ ਕੋਈ ਗੱਲ ਕਰਦੇ ਨੇ ਤੇ ਕਦੀ ਕੋਈ ਕਰ ਜਾਂਦੇ ਨੇ। ਪਹਿਲਾਂ ਕਾਂਗਰਸ 'ਚ ਰਹਿੰਦਿਆਂ ਕੁਝ ਹੋਰ ਕਿਸਮ ਦੀਆਂ ਗੱਲਾਂ ਕੀਤੀਆਂ, ਬੀਜੇਪੀ 'ਚ ਆਉਣ ਤੋਂ ਬਾਅਦ ਅਚਾਨਕ ਵੱਖ-ਵੱਖ ਕਿਸਮ ਦੀਆਂ ਗੱਲਾਂ ਕਰਨ ਲੱਗ ਗਏ। ਆਉਣ ਸਾਰ ਹੀ ਪਹਿਲਾਂ ਕਿਸਾਨਾਂ ਨੂੰ ਨਸ਼ੇੜੀ ਦੱਸਿਆ, ਆਉਣ ਸਾਰ ਹੀ ਕਿਸਾਨਾਂ ਨੂੰ ਅਫੀਮਚੀ ਦੱਸਿਆ, ਭੁੱਕੀ ਖਾਣੇ ਦੱਸਿਆ, ਔਰ ਉਸ ਤੋਂ ਬਾਅਦ ਕਹਿੰਦੇ ਕਿਸਾਨਾਂ ਲਈ ਆਪਾਂ ਰੈੱਡ ਕਾਰਪੇਟ ਵਿਛਾ ਦਿਆਂਗੇ। ਔਰ ਜਿੱਥੇ ਹੁਣ ਗੱਲ ਕਰ ਰਹੇ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨਾਲ ਗੱਲ ਕਰਾਂਗੇ, ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜਾ ਕੇ ਗੱਲ ਕਰਾਂਗੇ, ਉੱਥੇ ਹੁਣ ਭਾਈ ਅੰਮ੍ਰਿਤਪਾਲ ਸਿੰਘ ਨੂੰ ਵਾਰਨਿੰਗ ਦਿੰਦੇ ਨਜ਼ਰ ਆ ਰਹੇ ਨੇ। ਹੈਰਾਨੀ ਦੀ ਗੱਲ ਹੈ ਕਿ ਪੈਰ ਪੈਰ ਤੇ ਰਵਨੀਤ ਬਿੱਟੂ ਦੇ ਬਿਆਨ ਕਿਵੇਂ ਬਦਲ ਰਹੇ ਨੇ, ਕਿਵੇਂ ਰਵਨੀਤ ਬਿੱਟੂ ਕਦੀ ਕੁਝ ਤੇ ਕਦੀ ਕੁਝ ਗੱਲਾਂ ਕਰਦੇ ਪਏ ਨੇ, ਕਿਉਂ ਇਦਾਂ ਕਰਦੇ ਪਏ ਨੇ, ਸਟੈਂਡ ਕਿਉਂ ਨਹੀਂ ਇੱਕ ਅਖਤਿਆਰ ਕਰ ਰਹੇ, ਬੜੇ ਸਵਾਲ ਖੜਦੇ ਨੇ। ਰਵਨੀਤ ਬਿੱਟੂ ਦੁਬਾਰਾ ਇੱਕ ਬਿਆਨ ਦੇ ਗਏ ਨੇ। ਉਹ ਰਵਨੀਤ ਬਿੱਟੂ ਜਿਹੜੇ ਗੱਲ ਕਰਦੇ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨਾਲ ਮਿਲ ਕੇ ਗੱਲ ਕਰਾਂਗੇ, ਉਹ ਰਵਨੀਤ ਬਿੱਟੂ ਜਿਹੜੇ ਗੱਲ ਕਰਦੇ ਸੀ ਕਿ ਬੰਦੀ ਸਿੰਘਾਂ ਨੂੰ ਛੁਡਾਉਣ ਵਾਸਤੇ ਮੈਂ ਆਪ ਅੱਗੇ ਆਵਾਂਗਾ, ਉਹ ਰਵਨੀਤ ਬਿੱਟੂ ਜਿਹੜੇ ਗੱਲ ਕਰਦੇ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਮਿਲ ਬੈਠ ਕੇ ਗੱਲਬਾਤ ਹੋਵੇਗੀ, ਉਹ ਰਵਨੀਤ ਬਿੱਟੂ ਹੁਣ ਵਾਰਨਿੰਗਾਂ ਦਿੰਦੇ ਫਿਰਦੇ ਭਾਈ ਅੰਮ੍ਰਿਤਪਾਲ ਸਿੰਘ ਨੂੰ। ਇਦਾਂ ਕਿਉਂ ਹੋ ਰਿਹਾ ਹੈ? ਕਿਉਂ ਰਵਨੀਤ ਬਿੱਟੂ ਨੇ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਤੱਤੀਆਂ ਗੱਲਾਂ ਕਰ ਦਿੱਤੀਆਂ? ਬੜੇ ਸਵਾਲ ਖੜਦੇ ਪਏ ਨੇ। ਔਰ ਰਵਨੀਤ ਬਿੱਟੂ ਦੇ ਉੱਤੇ ਖਾਸ ਕਰਕੇ ਕਿਉਂਕਿ ਪਹਿਲਾਂ ਕੁਝ ਤੇ ਬਾਅਦ ਵਿੱਚ ਕੁਝ ਤੇ ਹੁਣ ਦੁਬਾਰਾ ਕੁਝ ਹੋਰ ਗੱਲਾਂ ਕਰ ਰਹੇ ਰਵਨੀਤ ਬਿੱਟੂ ਨਜ਼ਰ ਆ ਰਹੇ ਨੇ, ਪਲਟੀਆਂ ਸ਼ਾਇਦ ਜ਼ਿਆਦਾ ਹੋ ਗਈਆਂ ਨੇ, ਐ ਪ੍ਰਤੀਤ ਹੋ ਰਿਹਾ। ਕੀ ਬੋਲੇ ਰਵਨੀਤ ਬਿੱਟੂ, ਆਓ ਸੁਣ ਲੈਂਦੇ ਹਾਂ।
ਲਈ ਕੋਈ ਜਗ੍ਹਾ ਨਹੀਂ ਗੀ, ਉਹੀ ਅੱਜ ਮੇਰੀ ਆ, ਉਹੀ ਪਾਰਟੀ ਦੀ ਲਾਈਨ ਆ। ਉਹਨੂੰ ਲੋਕਾਂ ਨੇ ਐਮਪੀ ਚੁਣਿਆ, ਸੰਵਿਧਾਨ ਦੀ ਉਹਨੇ ਮੰਨ ਕੇ ਗੱਲ, ਤੇ ਹੁਣ ਉਹ ਸਹੁੰ ਚੱਕਣ ਨੂੰ ਜਿਹੜਾ ਇਹ ਉਹਨਾਂ ਨੇ ਕਿਹਾ ਮੈਂ ਆਉਣਾ, ਉਹ ਸੰਵਿਧਾਨ ਵੀ ਸਹੁੰ ਦੀ ਸਹੁੰ ਸੰਵਿਧਾਨ ਦੀ ਚੱਕਣੀ ਹੈ, ਕਾਨੂੰਨ ਦੀ ਚੱਕਣੀ ਹੈ। ਇਸ ਕਰਕੇ ਇਹ ਗੱਲ ਕਹੀ ਸੀ ਤੇ ਉਹ ਵੀ ਇੱਕ ਚੈਨਲ ਤੇ ਉਹਨਾਂ ਦੇ ਪਿਤਾ ਜੀ ਨੇ ਇਹ ਗੱਲ ਕਹੀ ਸੀ ਵੀ ਅਸੀਂ ਗੱਲ ਕਰਨੀ ਚਾਹਾਂਗੇ। ਤੇ ਸਾਨੂੰ ਜੇ ਅਸੀਂ ਉਹਨੂੰ ਲਾਈਨ ਤੇ ਲਿਆ ਕੇ ਜੇ ਉਹਨੇ ਗੱਲ ਕਰਨੀ ਆ, ਅਸੀਂ ਤਾਂ ਉਹਨੂੰ ਇਹੀ ਕਹਿਣਾ ਭਾਈ ਦੇਸ਼ ਦੀ ਗੱਲ ਕਰ, ਕਾਨੂੰਨ ਦੀ ਗੱਲ ਕਰ। ਗੱਲ ਨਾ ਇਦੋਂ ਇਦੋਂ ਵੱਧ ਇਹਦੇ ਵਿੱਚ ਹੋਰ ਕੁਝ ਵੀ ਨਹੀਂਗਾ। ਜੇ ਉਹ ਦੇਸ਼ ਦੇ ਹਿੱਤ ਦੀ ਗੱਲ ਕਰਦਾ, ਦੇਸ਼ ਦੀ ਪੰਜਾਬ ਦੀ ਗੱਲ ਕਰਦਾ ਪਹਿਲਾਂ, ਤੇ ਫਿਰ ਉਹਦੇ ਲਈ ਸਾਰੇ ਦਰਵਾਜ਼ੇ ਖੁੱਲੇ ਨੇ। ਇੱਕ ਗੱਲ ਮੇਰੀ ਸਮਝੋ, ਜਿਹੜਾ ਇਹ ਲੋਕਾਂ ਨੇ ਵੀ ਦੇਖ ਲਿਆ, ਹੁਣ ਜਿਹੜੇ ਉਰੇ ਦੇ ਐਮਪੀ ਬਣੇ ਆ, ਅੱਜ ਕਿੰਨੇ ਦਿਨ ਹੋ ਗਏ ਪਾਰਲੀਮੈਂਟ ਚੱਲਦੀ ਨੂੰ, ਕਿਹੜੀ ਫਰੀਦਕੋਟ ਦੀ ਗੱਲ ਹੋਈ ਹੈ, ਕਿਹੜੀ ਮੋਗੇ ਦੀ ਗੱਲ ਹੋਈ ਹੈ, ਇਹ ਦੱਸੋ ਮੈਨੂੰ। ਕਿਹੜੇ ਮੰਤਰੀਆਂ ਨੂੰ ਅੱਜ ਤੱਕ ਮਿਲੇ ਨੇ? ਅੱਜ ਦਿਨ ਕਿੰਨੇ ਹੋ ਗਏ ਇਲੈਕਸ਼ਨ ਹੋਈ ਨੂੰ, ਤੁਸੀਂ ਇੱਕ ਵੀ ਉਹਨਾਂ ਨੂੰ ਕਿਸੇ ਮਿਨਿਸਟਰ ਨੂੰ ਮਿਲਦੇ ਦੇਖਿਆ ਵੀ ਭਾਈ ਮੈਂ ਮੋਗੇ ਦੀ ਆਹ ਗੱਲ ਕਰ ਰਿਹਾ, ਮੈਂ ਫਰੀਦਕੋਟ ਦੀ ਗੱਲ ਕਰ ਰਿਹਾ?
ਇਸ ਕਰਕੇ ਲੋਕ ਜਦੀ ਇੱਕਦਮ ਸਮਝ ਜਾਂਦੇ ਨੇ, ਉਹ ਠੀਕ ਆ, ਉਸ ਵੇਲੇ ਕੀ ਸੈਂਟੀਮੈਂਟ ਹੁੰਦਾ, ਵੋਟਾਂ ਹੋ ਗਈਆਂ, ਪਰ ਕੀ ਅੱਜ ਇਹ ਲੋਕਾਂ ਨੂੰ ਪਤਾ ਨਹੀਂ ਲੱਗੂਗਾ ਵੀ ਉਹਨਾਂ ਨੂੰ ਸਹੁੰ ਚੱਕਣ ਲਈ ਵੀ ਅਲੱਗ ਆਉਣਾ ਪਊਗਾ? ਸਹੁੰ ਚੱਕ ਕੇ ਜਦੋਂ ਐਮਪੀ ਦੀ ਸਹੁੰ ਚੱਕਣਗੇ, ਸੰਵਿਧਾਨ ਮੁਤਾਬਕ ਸਹੁੰ ਉਹਨਾਂ ਨੂੰ ਇਜਾਜ਼ਤ ਮਿਲ ਜਾਏਗੀ, ਸਹੁੰ ਉਹ ਚੱਕਣਗੇ, ਆ ਸੈਸ਼ਨ ਤੋਂ ਬਾਅਦ ਚੱਕ ਲੈਣਗੇ, ਪਰ ਉਦੋਂ ਬਾਅਦ ਉਹਨਾਂ ਦਾ ਸਥਾਨ ਕਿੱਥੇ ਆ? ਉਹ ਉਹ ਜਗ੍ਹਾ ਕਿਹੜੀ ਆ? ਕੀ ਉੱਥੋਂ ਉਹ ਲੋਕਾਂ ਦੇ ਸਵਾਲ ਚੱਕ ਸਕਣਗੇ? ਜੇ ਕੋਈ, ਮੈਂ ਇੱਕ ਗੱਲ ਇੱਕ ਗੱਲ ਮੇਰੀ ਬੇਨਤੀ ਸੁਣੋ, ਮੈਂ ਕੇਂਦਰ ਦਾ ਇਸ ਵੇਲੇ ਮੰਤਰੀ ਬੈਠਾ, ਮਿਨਿਸਟਰ ਆ ਨਾ, ਮੈਂ ਕੀ ਮਿਨਿਸਟਰ ਹੋਣ ਨਾਤੇ ਕਾਨੂੰਨ ਤੋੜ ਸਕਦਾ?
Subscribe to One India channel and never miss an update.